Behbal kalan ਗੋਲੀਕਾਂਡ ਦੇ ਵਿੱਚ ਵੱਡੀ ਅਪਡੇਟ ਆਈ ਹੈ। ਸੋ Behbal kalan ਗੋਲੀਕਾਂਡ ਦੇ ਵਿੱਚ ਪੁਲਿਸ ਦੀ ਜਿਪਸੀ ਦੇ ਉੱਪਰ ਗੋਲੀਆਂ ਕਿਸ ਨੇ ਚਲਾਈਆਂ, ਇਸ ਨੂੰ ਲੈ ਕੇ ਜੋ ਖੁਲਾਸਾ ਹੋਇਆ ਹੈ ਉਹ ਤੁਹਾਡੇ ਨਾਲ ਸਾਂਝਾ ਕਰਾਂਗੇ। ਪੁਲਿਸ ਦੀ ਜਿਪਸੀ ਦੇ ਉੱਪਰ ਗੋਲੀਆਂ ਚੱਲੀਆਂ ਔਰ ਉਹ ਗੋਲੀਆਂ ਕਿਸ ਨੇ ਚਲਾਈਆਂ, ਉਹ ਧਰਨਾ ਪ੍ਰਦਰਸ਼ਨੀਆਂ ਨੇ ਗੋਲੀਆਂ ਚਲਾਈਆਂ ਜਾਂ ਕੋਈ ਹੋਰ ਸੀ ਜਿਸ ਨੇ ਉਹ ਗੋਲੀਆਂ ਚਲਾਈਆਂ, ਜਿਹੜਾ ਪੁਲਿਸ ਦੀ ਜਿਪਸੀ ਦੇ ਉੱਪਰ ਵੱਡਾ ਖੁਲਾਸਾ ਕੀਤਾ ਹੈ। ਸੋ ਹਾਈ ਕੋਰਟ ਦੇ ਸਾਬਕਾ ਜੱਜ ਨੇ ਸਾਰੇ ਸਬੂਤ ਲੈ ਆਂਦੇ ਨੇ। ਤੁਸੀਂ ਜੁੜੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। Behbal kalan ਗੋਲੀਕਾਂਡ ਬਾਰੇ ਹਾਈ ਕੋਰਟ ਦੇ ਸਾਬਕਾ ਜੱਜ ਰਣਜੀਤ ਸਿੰਘ ਨਾਲ ਰੋਜ਼ਾਨਾ ਸਪੋਕਸਮੈਨ ਨੇ ਖਾਸ ਗੱਲਬਾਤ ਕੀਤੀ। ਉਸ ਗੱਲਬਾਤ ਦੇ ਦੌਰਾਨ ਉਹਨਾਂ ਨੇ ਕਿਹਾ ਕਿ 2015 ਦੇ ਵਿੱਚ ਜਿਹੜਾ Behbal kalan ਗੋਲੀਕਾਂਡ ਵਾਪਰਿਆ, ਉਸ ਨੂੰ ਲੈ ਕੇ ਬਹੁਤ ਹੀ ਜਿਹੜਾ ਕਿ ਸਿੱਟਾਂ ਬਣੀਆਂ, ਪੜਤਾਲਾਂ ਹੋਈਆਂ, ਇਨਕੁਆਰੀਆਂ ਹੋਈਆਂ, ਲੇਕਿਨ ਅਜੇ ਤੱਕ ਅਸਲੀ ਦੋਸ਼ੀ ਜਿਹੜੇ ਨੇ ਨਹੀਂ ਫੜੇ ਗਏ। ਅਸਲੀ ਦੋਸ਼ੀ ਕੌਣ ਨੇ? ਉਹਨਾਂ ਨੇ ਦੱਸਿਆ ਕਿ ਅਸਲੀ ਦੋਸ਼ੀ ਜਿਹੜੀ ਵੀ ਸਰਕਾਰ ਆਉਂਦੀ ਹੈ ਵੱਡੇ ਦਾਅਵੇ ਕਰਦੀ ਹੈ, ਲੇਕਿਨ ਜਦੋਂ ਪਤਾ ਲੱਗਦਾ ਕਿ ਇਹਦੇ ਵਿੱਚ ਆਹ ਦੋਸ਼ੀ ਹੈ ਤਾਂ ਫਿਰ ਉਹ ਸਰਕਾਰ ਚੁੱਪ ਕਰ ਜਾਂਦੀ ਹੈ। ਕਾਰਨ ਕੀ ਹੈ? ਉਹ ਕਹਿੰਦੇ ਕਿ ਸਿਰਫ ਇਹ ਸਿਆਸੀ ਰੋਟੀਆਂ ਸੇਕਣ ਦੀ ਗੱਲ ਹੈ। ਸੋ ਉਹਨਾਂ ਨੇ ਕਿਹਾ 2015 ਵਿੱਚ Behbal kalan ਗੋਲੀਕਾਂਡ ਜਿਹੜਾ ਵਾਪਰਿਆ, ਉਹਦੀ ਅਜੇ ਤੱਕ ਚਾਰਜ ਸ਼ੀਟ ਫਾਈਲ ਹੀ ਨਹੀਂ ਬਣੀ, ਚਾਰਜ ਸ਼ੀਟ ਫਾਈਲ ਦਾਖਲ ਹੀ ਨਹੀਂ ਹੋਈ। ਇੱਥੋਂ ਤੁਸੀਂ ਸੋਚ ਲਓ ਕਿ ਇਨਸਾਫ ਕਿਵੇਂ ਮਿਲ ਸਕਦਾ ਹੈ ਤੇ ਕਿੱਥੋਂ ਮਿਲੇਗਾ ਇਨਸਾਫ। ਜਿਹੜੀ ਕਿ ਪਹਿਲਾਂ ਕੈਪਟਨ ਸਰਕਾਰ ਨੇ ਗੱਲ ਕਹੀ ਸੀ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਕਿ ਮੈਂ ਇਨਸਾਫ ਦਵਾਵਾਂਗਾ, ਲੇਕਿਨ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਇਹਦੇ ਪਿੱਛੇ ਬਹੁਤ ਵੱਡੇ ਸਰਗਨਾ ਦਾ ਹੱਥ ਹੈ ਤਾਂ ਫਿਰ ਉਹ ਵੀ ਚੁੱਪ ਕਰ ਗਿਆ। ਉਸ ਤੋਂ ਬਾਅਦ ਭਗਵੰਤ ਮਾਨ ਜੋ ਹੁਣ ਮੌਜੂਦਾ ਮੁੱਖ ਮੰਤਰੀ ਨੇ ਲੋਕਾਂ ਨਾਲ ਵਾਅਦਾ ਕੀਤਾ ਕਿ ਮੈਂ ਜਿਹੜਾ ਕਿ 24 ਘੰਟਿਆਂ ਦੇ ਵਿੱਚ ਤੁਹਾਨੂੰ ਇਨਸਾਫ ਦਿਵਾਵਾਂਗਾ Behbal kalan ਗੋਲੀਕਾਂਡ ਦਾ। ਸੋ ਜਦੋਂ ਸਰਕਾਰ ਬਣ ਗਈ, ਸੀਐਮ ਬਣ ਗਏ, ਉਸ ਤੋਂ ਬਾਅਦ ਜਦੋਂ ਇਹਨਾਂ ਨੂੰ ਪਤਾ ਲੱਗਿਆ ਕਿ ਇਹਦਾ ਅਸਲ ਕਾਰਨ ਕੀ ਹੈ, ਇਹ ਕਿਉਂ ਵਾਪਰਿਆ, ਇਹ ਗੋਲੀਆਂ ਕਿੱਥੋਂ ਚੱਲੀਆਂ, ਕਿਹਦੇ ਆਰਡਰ ਨਾਲ ਚੱਲੀਆਂ, ਜਦੋਂ ਸਾਰਾ ਕੁਝ ਪਤਾ ਲੱਗ ਗਿਆ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਇਹ ਸਾਰਾ ਠੰਡੇ ਬਸਤੇ 'ਚ ਪਾਤਾ। ਕਾਰਨ ਕੀ ਹੈ? ਸਿਰਫ ਤੇ ਸਿਰਫ ਇਹ ਸਭ ਰਲੇ ਹੋਏ ਨੇ ਸਿਆਸੀ ਪਾਰਟੀਆਂ ਵਾਲੇ। ਸਿਆਸੀ ਪਾਰਟੀਆਂ ਵਾਲੇ ਰਲੇ ਹੋਣ ਕਰਕੇ ਜਿਹੜਾ ਹੈ ਕਿ ਇਹ ਲੋਕਾਂ ਨੂੰ ਗੁੰਮਰਾਹ ਕਰਦੇ ਨੇ ਔਰ ਇਨਸਾਫ ਨਹੀਂ ਦਿਵਾਉਂਦੇ। ਲੇਕਿਨ ਉਹਨਾਂ ਨੇ ਕਿਹਾ ਕਿ ਪਰਮਾਤਮਾ ਦੇ ਦਰਗਾਹ ਦੇ ਵਿੱਚ ਜ਼ਰੂਰ ਇਨਸਾਫ ਮਿਲੇਗਾ। ਸੋ ਹਾਈ ਕੋਰਟ ਦੇ ਸਾਬਕਾ ਜੱਜ ਨੇ ਜਿਹੜਾ ਕਿ ਸਿੱਟ ਦੇ ਵਿੱਚ ਉਹਨਾਂ ਨੇ ਜਾਂਚ ਕੀਤੀ, ਉਹਦੇ ਤੋਂ ਉਹਨਾਂ ਦੱਸਿਆ ਕਿ Behbal kalan ਗੋਲੀਕਾਂਡ ਦੇ ਉੱਪਰ ਜਿਹੜੀ ਜਿਪਸੀ ਪੁਲਿਸ ਦੀ ਸੀ, ਜੋ ਗੋਲੀਆਂ ਵੱਜੀਆਂ ਸਨ, ਉਹ ਗੋਲੀਆਂ ਜਿਹੜੇ ਧਰਨਾਕਾਰੀ ਸੀ, ਪ੍ਰਦਰਸ਼ਨਕਾਰੀ ਸੀ, ਜੋ ਸੰਗਤ ਬੈਠੀ ਸੀ, ਉਹਨਾਂ ਵੱਲੋਂ ਨਹੀਂ ਚੱਲੀਆਂ। ਉਹ ਗੋਲੀਆਂ ਜੋ ਜਿਪਸੀ ਦੀ ਪੁਲਿਸ ਦੇ ਉੱਪਰ ਚਲਾਈਆਂ ਗਈਆਂ, ਉਹ ਪ੍ਰਦਰਸ਼ਨਕਾਰੀਆਂ ਨੇ ਤਾਂ ਸਿਰਫ ਉਹ ਜਿਪਸੀ ਦੇ ਕੋਲ ਜ਼ਰੂਰ ਖੜ੍ਹੇ, ਜਿਪਸੀ ਆ ਕੇ ਰੁਕਦੀ ਹੈ ਸਵੇਰੇ ਤੜਕੇ ਹਨੇਰੇ ਦੇ ਵਿੱਚ, ਲੇਕਿਨ ਸੰਗਤ ਦੇ ਉੱਪਰ ਗੋਲੀਬਾਰੀ ਕਰ ਦਿੱਤੀ ਜਾਂਦੀ ਹੈ, ਡਾਂਗਾਂ ਵਰ੍ਹਾ ਦਿੱਤੀਆਂ ਜਾਂਦੀਆਂ ਨੇ, ਪਾਣੀ ਦੀਆਂ ਬੁਛਾੜਾਂ ਮਾਰ ਦਿੱਤੀਆਂ ਜਾਂਦੀਆਂ ਨੇ ਔਰ ਸੰਗਤ ਦੇ ਵਿੱਚੋਂ ਕੋਈ ਇਸ ਤਰ੍ਹਾਂ ਦਾ ਹਥਿਆਰ ਨਹੀਂ ਸੀ ਜਿਸ ਨਾਲ ਗੋਲੀ ਚਲਾਈ ਜਾਵੇ। ਸੋ ਗੋਲੀ ਕਿਵੇਂ ਚੱਲੀ ਹੈ? ਉਹਨਾਂ ਨੇ ਦੱਸਿਆ ਕਿ ਉਹ ਗੋਲੀ ਜਿਹੜੀ ਸਹੀ ਸਲਾਮਤ ਜਿਪਸੀ ਇੱਕ ਵਰਕਸ਼ਾਪ ਵਿੱਚ ਜਾਂਦੀ ਹੈ, ਵਰਕਸ਼ਾਪ ਵਿੱਚ ਜਾ ਕੇ ਉੱਥੇ ਉਹ ਜਿਪਸੀ ਨੂੰ ਜਿਹੜਾ ਕਿ ਗੋਲੀਆਂ ਮਾਰੀਆਂ ਜਾਂਦੀਆਂ ਨੇ। ਉਹ ਗੋਲੀਆਂ ਕੋਈ ਹੋਰ ਨਹੀਂ ਮਾਰਦਾ, ਉਹ ਜਿਹੜਾ ਕਿ ਪੁਲਿਸ ਦੇ ਅਫਸਰ ਸੀ, ਉਹਨਾਂ ਨੇ ਗੋਲੀਆਂ ਮਾਰੀਆਂ ਉਸ ਪੁਲਿਸ ਦੀ ਜਿਪਸੀ ਦੇ ਉੱਪਰ। ਵਰਕਸ਼ਾਪ ਵਿੱਚ ਜਾ ਕੇ ਗੋਲੀਆਂ ਜਿਪਸੀ ਦੇ ਉੱਪਰ ਮਾਰੀਆਂ। ਇਹ ਉੱਥੇ ਮੁਕਾਬਲਾ ਬਣਾਇਆ ਜਾਵੇ ਕਿ ਜਿਹੜੇ ਧਰਨਾਕਾਰੀ ਸੀ, ਪ੍ਰਦਰਸ਼ਨਕਾਰੀ ਸੀ, ਉਹਨਾਂ ਵੱਲੋਂ ਜਿਹੜਾ ਕਿ ਗੋਲੀਆਂ ਚਲਾਈਆਂ ਗਈਆਂ ਨੇ ਔਰ ਸਾਡੀ ਜਿਹੜੀ ਜਿਪਸੀ ਦੇ ਉੱਪਰ ਗੋਲੀਆਂ ਆਈਆਂ ਨੇ। ਸੋ ਇਸ ਕਾਰਨ ਸਾਡਾ ਜਿਹੜਾ ਜਵਾਬੀ ਕਾਰਵਾਈ ਕੀਤੀ ਗਈ ਹੈ। ਸੋ ਇੱਕ ਬਹੁਤ ਹੀ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਇਹ ਸਾਰਾ ਕੁਝ ਕੀਤਾ ਗਿਆ। ਹੁਣ ਉਹ ਪੁਲਿਸ ਅਫਸਰ ਕੌਣ ਸੀ? ਉਹ ਪੁਲਿਸ ਅਫਸਰ ਕੋਈ ਹੋਰ ਨਹੀਂ, ਉਹ ਪੁਲਿਸ ਅਫਸਰ ਉਹੀ ਸੀ ਜਿਹੜੇ ਭਾਵੇਂ ਹੁਣ ਬਹਾਲ ਵੀ ਹੋ ਚੁੱਕੇ ਨੇ, ਉਹਨਾਂ ਨੇ ਸਾਰੀ ਇਹ ਸਕੀਮ ਘੜੀ ਸੀ। ਸੋ ਉਮਰਾ ਨੰਗਲ ਜਿਹੜੇ ਸਾਬਕਾ ਆਈਜੀ ਨੇ, ਉਹ ਵੀ ਉਸ ਟਾਈਮ ਮੌਜੂਦ ਸੀ ਔਰ ਸੁਮੇਧ ਸੈਣੀ ਵੀ ਜਿਹੜੇ ਕਿ ਡੀਜੀਪੀ ਸੀ। ਇਹ ਸਾਰੇ ਪੁਲਿਸ ਅਫਸਰ ਸੀ, ਲੇਕਿਨ ਇਸ ਤੋਂ ਜਿਹੜੇ ਛੋਟੇ ਲੈਵਲ ਦੇ ਅਫਸਰ ਸੀ, ਇਹਨਾਂ ਨੂੰ ਵੀ ਕਹਿੰਦੇ ਗੁੰਮਰਾਹ ਕੀਤਾ ਗਿਆ ਔਰ ਛੋਟੇ ਜਿਹੜੇ ਅਫਸਰ ਸੀ, ਉਹਨਾਂ ਵੱਲੋਂ ਇਹ ਸਾਰੀਆਂ ਕਾਰਵਾਈਆਂ ਕੀਤੀਆਂ ਗਈਆਂ। ਉਹਨਾਂ ਕਿਹਾ ਕਿ ਪੁਲਿਸ ਵੱਲੋਂ ਖੁਦ ਜਿਪਸੀ ਦੇ ਉੱਪਰ ਗੋਲੀਆਂ ਚਲਾਈਆਂ ਜਾਂਦੀਆਂ ਨੇ ਔਰ ਪੁਲਿਸ ਨੂੰ ਜਿਹੜਾ ਕਿ ਗੁੰਮਰਾਹ ਕੀਤਾ ਜਾ ਰਿਹਾ ਹੈ ਸਾਰੇ ਜਿਹੜਾ ਕਿ ਇਸੇ ਕੇਸ ਨੂੰ ਕਿ ਪੁਲਿਸ ਦੇ ਉੱਪਰ ਗੋਲੀਆਂ ਚੱਲੀਆਂ ਨੇ। ਸੋ ਬੇਅਦਬੀ ਮਾਮਲੇ ਵਿੱਚ ਬੋਲਦੇ ਹੋਏ ਉਹਨਾਂ ਕਿਹਾ ਕਿ ਸੌਦਾ ਸਾਧ ਦੀ ਇਸ ਵਿੱਚ ਅਹਿਮ ਭੂਮਿਕਾ ਸੀ ਔਰ ਸੌਦਾ ਸਾਧ ਨੂੰ ਖੁਸ਼ ਕਰਨ ਵਾਸਤੇ, ਸੌਦਾ ਸਾਧ ਨੂੰ ਜਿਹੜਾ ਕਿ ਉਹਨਾਂ ਦੀਆਂ ਵੋਟਾਂ ਲੈਣ ਵਾਸਤੇ ਸਾਰਾ ਘਟਨਾਕ੍ਰਮ ਵਾਪਰਿਆ। ਸੋ ਅਕਾਲੀ ਦਲ ਸਰਕਾਰ ਦੇ ਵਿੱਚ ਇਹ ਘਟਨਾ ਵਾਪਰਦੀ ਹੈ ਔਰ ਅਕਾਲੀ ਦਲ ਸਰਕਾਰ ਵੱਡੇ ਦਾਅਵੇ ਕਰਦੀ ਸੀ। ਜਦੋਂ ਅਕਾਲੀ ਦਲ ਵੱਲੋਂ ਪਹਿਲਾਂ ਇਹਦੀ ਜਿਹੜੀ ਇਨਕੁਆਇਰੀ ਕਰਵਾਈ ਗਈ ਤਾਂ ਅਕਾਲੀ ਦਲ ਨੂੰ ਪਤਾ ਲੱਗਿਆ, ਤਾਂ ਉਸ ਤੋਂ ਬਾਅਦ ਜਿਹੜਾ ਕਿ ਸੌਦਾ ਸਾਧ ਦੇ ਕੁਝ ਲੋਕ ਆਏ, ਉਹਨਾਂ ਨੇ ਅਕਾਲੀ ਦਲ ਵਾਲਿਆਂ ਨੂੰ ਸਮਝਾਇਆ ਵੀ ਤੁਹਾਨੂੰ ਜਿਹੜਾ ਕਿ ਸੌਦਾ ਸਾਧ ਦੀਆਂ ਵੋਟਾਂ ਮਿਲਣਗੀਆਂ ਔਰ ਤੁਸੀਂ ਇਸ ਨੂੰ ਇੱਥੇ ਹੀ ਠੱਪ ਦਿਓ। ਤਾਂ ਸੌਦਾ ਸਾਧ ਦੇ ਵੋਟਾਂ ਲੈਣ ਦੀ ਖਾਤਰ ਇਹ ਸਾਰਾ ਜਿਹੜਾ ਕਿ ਮਾਮਲਾ ਠੰਡੇ ਬਸਤੇ 'ਚ ਰੱਖ ਦਿੱਤਾ ਗਿਆ, ਕੋਈ ਇਨਕੁਆਰੀਆਂ ਨਹੀਂ ਹੋਈਆਂ। ਫਿਰ ਕਾਂਗਰਸ ਸਰਕਾਰ ਬਣੀ, ਕਾਂਗਰਸ ਸਰਕਾਰ ਦੇ ਵਿੱਚ ਸਿੱਟ ਬਣੀ ਔਰ ਜਦੋਂ ਸਾਰਾ ਨਿਚੋੜ ਨਿਕਲ ਗਿਆ, ਨਿਚੋੜ ਨਿਕਲਣ ਤੋਂ ਬਾਅਦ ਜਦੋਂ ਅਸਲ ਦੋਸ਼ੀਆਂ ਤੱਕ ਪਹੁੰਚਣ ਲਈ ਪੁਲਿਸ ਦੀ ਕਾਰਵਾਈ ਸ਼ੁਰੂ ਹੋਈ ਤਾਂ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਕਹਿੰਦੇ ਵੀ ਉੱਥੇ ਹੀ ਰੁਕਵਾ ਦਿੱਤਾ। ਸੋ ਉਸ ਤੋਂ ਬਾਅਦ 5 ਸਾਲ ਬੀਤ ਜਾਂਦੇ ਨੇ, ਭਾਵੇਂ ਸੰਗਤਾਂ ਵੱਲੋਂ ਫਿਰ ਦੁਬਾਰਾ ਧਰਨੇ ਸ਼ੁਰੂ ਕੀਤੇ ਜਾਂਦੇ ਨੇ, ਲੇਕਿਨ ਇਸ ਨੂੰ ਫਿਰ ਠੰਡੇ ਬਸਤੇ 'ਚ ਰੱਖਿਆ ਹੋਇਆ ਹੈ। ਹੁਣ ਆਮ ਆਦਮੀ ਦੀ ਸਰਕਾਰ ਵੀ ਸਭ ਕੁਝ ਪਤਾ ਇਹਨਾਂ ਨੂੰ ਵੀ ਇਹ ਕੌਣ ਹੈ, ਇਸ ਦਾ ਮੁੱਖ ਸਰਗਨਾ ਕਿੱਥੋਂ ਸ਼ੁਰੂ ਹੋਇਆ, ਲੇਕਿਨ ਸਿਰਫ ਵੋਟਾਂ ਦੀ ਰਾਜਨੀਤੀ ਹੋ ਰਹੀ ਹੈ। ਵੋਟਾਂ ਦੀ ਖਾਤਰ ਅਸਲ ਜਿਹੜਾ ਦੋਸ਼ੀਆਂ ਨੂੰ ਨਹੀਂ ਫੜਿਆ ਜਾਵੇਗਾ, ਅਸਲ ਦੋਸ਼ੀਆਂ ਨੂੰ ਜਿਹੜਾ ਕਿ ਕੋਈ ਸਜ਼ਾ ਨਹੀਂ ਹੋਵੇਗੀ, ਇਹ ਇਵੇਂ ਹੀ ਰੜਕਾ ਚੱਲਦਾ ਰਹੇਗਾ। ਸੋ ਇਹ ਸਾਬਕਾ ਜੱਜ ਸੀ ਜਿਨ੍ਹਾਂ ਨੇ ਆਪਣੇ ਅੱਜ ਖੁਲਾਸਾ ਕੀਤਾ ਹੈ, ਜੋ ਕਿ ਉਹਨਾਂ ਨੇ ਕਿਹਾ ਕਿ ਅਸੀਂ ਸਿੱਟ ਦੇ ਵਿੱਚ ਸਭ ਕੁਝ ਲੋਕਾਂ ਦੇ ਬਿਆਨ ਕਲਮਬੰਦ ਕੀਤੇ ਸੀ। ਅਸੀਂ ਜਿਹੜੀ ਇੱਕ ਜਾਂਚ ਕੀਤੀ ਸੀ, ਉਸ ਜਾਂਚ ਦੇ ਵਿੱਚ ਸਾਹਮਣੇ ਆਇਆ ਸੀ ਕਿ ਪੁਲਿਸ ਜਿਹੜੀ ਇਹ ਸਾਰੀ ਕਾਰਵਾਈ ਕੀਤੀ ਗਈ ਹੈ ਔਰ ਪੁਲਿਸ ਨੂੰ ਜਿਹੜਾ ਕਿ ਸਿਆਸੀ ਸ਼ਹਿ ਤੇ ਵਰਤਿਆ ਗਿਆ ਹੈ। ਸਿਆਸੀ ਸ਼ਹਿ ਜੋ ਉਸ ਸਮੇਂ ਦੀ ਮੌਜੂਦਾ ਸਰਕਾਰ ਸੀ, ਉਹਨਾਂ ਨੇ ਰਲ ਕੇ ਸਾਰਾ ਕੰਮ ਇਹ ਕਰਵਾਇਆ ਸੀ ਪੁਲਿਸ ਤੋਂ। ਸੋ ਮੌਜੂਦਾ ਸਰਕਾਰ ਜੋ ਗ੍ਰਹਿ ਮੰਤਰੀ ਸੀ ਉਸ ਵਕਤ ਸੁਖਬੀਰ ਸਿੰਘ ਬਾਦਲ ਔਰ ਮੁੱਖ ਮੰਤਰੀ ਜਿਹੜੇ ਸੀਐਮ ਸੀ ਪ੍ਰਕਾਸ਼ ਸਿੰਘ ਬਾਦਲ, ਜਿਨ੍ਹਾਂ ਨੇ ਪੁਲਿਸ ਜਿਹੜੀ ਉਹਨਾਂ ਦੇ ਸੱਜੇ ਖੱਬੇ ਬੈਠਦੀ ਸੀ, ਜੋ ਡੀਜੀਪੀ ਸੁਮੇਧ ਸਿੰਘ ਸੈਣੀ ਸੀ ਜਾਂ ਪਰਮਾ ਰਾਜ ਉਮਰਾ ਨੰਗਲ ਸੀ, ਪਰਮਾਜੀਤ ਸਿੰਘ ਉਮਰਾ ਨੰਗਲ ਜੋ ਵੀ ਹੈ, ਉਹਨਾਂ ਨੇ ਸਾਰਾ ਇਹ ਜਿਹੜੀ ਸਾਜ਼ਿਸ਼ ਰਚੀ ਸੀ ਔਰ ਸਾਜ਼ਿਸ਼ ਰਚ ਕੇ ਇਹ ਸਾਰਾ ਕੰਮ ਕਰਵਾਇਆ ਸੀ।